ਸਾਨੂੰ ਇਨਫੋਰਮੇਸ਼ਨ ਆਈ ਸੀਗੀ ਇਹ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਕਰਨਜੀਤ ਸਿੰਘ ਬੇਦੀ ਕਮਿਸਟ ਨੇ ਤੇ ਇਹਨਾਂ ਦੇ ਉੱਤੇ ਪਾਰਿੰਗ ਹੋਈ ਸੀ ਤੇ ਸਾਰੇ ਸਾਡੇ ਜੀਓ ਸਾਹਿਬਾਨ ਤੇ ਮੈਂ ਵੀ ਅਸੀਂ ਮੌਕੇ ਤੇ ਆਏ ਹੈਗੇ ਆ ਤੇ ਹਜੇ ਮੌਇਨਾ ਕਰਦੇ ਸੀ ਤੇ ਤੁਹਾਨੂੰ ਪਤਾ ਲੱਗਿਆ ਹੋਗਾ ਕਿ ਅਨਫੋਰਚਨਟਲੀ ਜਿਹੜੀ ਉਹਨਾਂ ਦੀ ਡੈਥ ਹੋ ਗਈ ਹੈ ਤੇ ਸਾਡੀ ਸਾਰੀ ਟੀਮ ਜਿਹੜੀ ਹੈਗੀ ਆ ਸਾਡੀ ਸੀਆਈ ਜੀ ਵੀ ਸਾਡੀ ਐਸਟੀ ਸਾਇਨ ਨਾਲ ਸਾਰੇ ਅਸੀਂ ਲੱਗ ਗਏ ਆ ਕਿ ਇਸ ਕੇਸ ਨੂੰ ਅਸੀਂ ਜਲਦੀ ਤੋਂ ਜਲਦੀ ਪੜ੍ਹ ਸਰ ਕੋਈ ਸੈਟ ਕਾਲ ਸੀਗੀ ਅਹ ਨਹੀਂ ਜੀ ਜੋ ਹੁਣ ਮੌਕੇ ਤੇ ਮੈਂ ਹਜੇ ਆਏ ਹੈਗਾ ਜੋ ਹੁਣ ਅਸੀਂ ਮੌਕੇ ਤੇ ਬਰੀਫਿੰਗ ਲਈ ਆ ਇਹਨਾਂ ਨੂੰ ਰੀਸੈਂਟਲੀ ਕੋਈ ਥ੍ਰੈਟ ਕਾਲ ਨਹੀਂ ਆਈ ਰਹੀ ਤੇ ਕੋਈ ਪੁਰਾਣਾ ਇੱਕ ਪਰਚਾ ਸੀਗਾ ਉਹ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਬਟ ਅਹ ਹਜੇ ਮੌਕੇ ਤੋਂ ਜੋ ਪਤਾ ਲੱਗਾ ਕਿ ਰੀਸੈਂਟਲੀ ਕੋਈ ਸਪੁਲਿਸ ਕੋ ਇਨਫਰਮੇਸ਼ਨ ਨਹੀਂ ਆਈ ਕਿੰਨੇ ਕਿੰਨੇ ਫਾਇਰ ਕਿੰਨੇ ਫਾਇਰ ਹੋਏ ਲਗਦਾ ਹੁਣ ਇਸ ਟਾਈਮ ਤੇ ਇਹਨਾਂ ਕੋਈ ਸਿਕਿਉਰਟੀ ਨਹੀਂ ਸੀ ਉਦੋਂ ਤੱਕ ਦਾ ਨਾਲ ਇੱਕ ਉਹ ਸਾਰਾ ਅਸੀਂ ਚੈੱਕ ਕਰਾਂਗੇ ਜੋ ਕਿਉਂਕਿ ਹੁਣ ਜਦੋਂ ਇਨਫੋਰਮੇਸ਼ਨ ਮਿਲੀ ਹੈ ਅਸੀਂ ਮੌਕੇ ਤੇ ਪਹੁੰਚੇ ਹੀ ਹੈਗੇ ਇੱਕ ਪੁਰਾਣਾ 24 ਦਾ ਪਰਚਾ ਹੈਗਾ ਕਿ ਕੀ ਉਦੋਂ ਹੋਇਆ ਸੀਗਾ ਤੇ ਕੀ ਸਕਿਉਰਿਟੀ ਦਾ ਸੀਗਾ ਸਾਰਾ ਚੈੱਕ ਕਰ ਸਰ ਕਿੰਨੇ ਰਾਉਂਡ ਫਾਇਰ ਹੋਏ ਆ ਜੋ ਮੌਕੇ ਤੇ ਸਾਨੂੰ 4 ਫੁੱਲ ਮਿਲੇ ਜੀ ਜੀ ਆ ਮੌਕੇ ਤੇ 4 ਫੁੱਲ ਮਿਲੇ ਤੇ ਬਾਕੀ ਸਾਰਾ ਅਸੀਂ ਵੈਰੀਫਾਈ ਕਰਾਂ ਗੋਲੀ ਲੱਗੀ ਕਿੱਥੇ ਜੀ ਪਰ ਦੇਖੋ ਜੀ ਇਹ ਹਜੇ ਉਹ ਮੈਂ ਤੁਹਾਡੇ ਸਾਹਮਣੇ ਹੀ ਮੌਕੇ ਤੇ ਪਹੁੰਚਿਆ ਹੀ ਹੈ ਜਿੰਨੀ ਇਨਫੋਰਮੇਸ਼ਨ ਸਿੱਕੀ ਪ੍ਰਾਇਮਰੀ ਜੋ ਉਹ ਤੁਹਾਨੂੰ ਦਿੱਤੀ ਹੈਗੀ ਇੱਕ ਵਾਰ ਇਹ ਸਾਰਾ ਵੈਰੀਫਾਈ ਕਰ ਲਈਏ ਫਿਰ ਟੇਲਸ ਤੋਂ ਥੈਂਕ ਯੂ ਸਰ ਕੋ ਸੀਸੀਟੀਵੀ ਕੋਈ ਸਮਾਂ ਨਹੀਂ ਬਿਲਕੁਲ ਜੀ ਅਸੀਂ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਤੇ ਮੈਂ ਦੇਖ ਰਿਹਾ ਸੀ ਸੀਸੀਟੀਵੀ ਲੱਗੇ ਹੋ crezca? Tan